ਸਮੇਂ-ਸਮੇਂ ਦੀਆਂ ਸਰਕਾਰਾਂ ਸਾਨੂੰ ਹਜੇ ਵੀ ਗੁਲਾਮੀ ਦਾ ਅਹਿਸਾਸ ਕਰਾ ਰਹੀਆਂ। ਸਾਡੇ ਨੌਜਵਾਨਾਂ ਤੇ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ। ਸਾਡੇ ਅਕਾਲ ਤਖਤ ਸਾਹਿਬ ਤੇ ਟੈਂਕਾਂ ਗੋਲਿਆਂ ਨਾਲ ਹਮਲਾ ਕੀਤਾ ਗਿਆ। ਉਦੋਂ ਤੋਂ ਲੈ ਕੇ ਹੁਣ ਤੱਕ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਰਹੇ ਆ। ਜੇ ਕਿਸੇ ਸਿੱਖ ਕੋਲ ਸ਼ਸਤਰ ਹੋਣ ਤੇ ਸਿੱਖ ਨੂੰ ਡਰਾਉਂਦੇ ਆ ਕਿ ਤੁਹਾਡੇ ਕੋਲ ਸ਼ਸਤਰ ਕਿਉਂ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸ਼ਸਤਰ ਬਖਸ਼ੇ ਨੇ। ਇਹ ਜੇ ਅਸੀਂ ਰੱਖਾਂਗੇ, ਸਾਡਾ ਬਚਾਅ ਤਦ ਹੀ ਹੈ। ਜੇ ਅਸੀਂ ਕਹਿ ਦਈਏ ਕਿ ਆਪਾਂ ਖਾਲੀ ਲੰਗਰ ਹੀ ਲਾਉਣੇ ਆ ਤੇ ਸ਼ਸਤਰ ਨਹੀਂ ਚੁੱਕਣੇ, ਤੇ ਅਸੀਂ ਆਪਣੀ ਰੱਖਿਆ ਨਹੀਂ ਕਰ ਪਾਵਾਂਗੇ ਕਦੀ ਵੀ। ਹੁਣ ਕਈ ਕਹਿੰਦੇ ਆ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਦਾ ਨਾਂ ਕਿਉਂ ਲੈਂਦੇ ਹੋ? ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਉਹ ਸਾਡੇ ਦਿਲਾਂ 'ਚ ਵੱਸਦੇ ਨੇ। ਉਹ ਕੋਈ ਵੀ ਸਾਨੂੰ ਕਹੇਗਾ ਤੇ ਫੇਰ ਨਹੀਂ ਅਸੀਂ ਲੈ ਸਕਦੇ। ਪਰ ਸੰਤ ਗਿਆਨੀ ਜਰਨੈਲ ਸਿੰਘ ਜੀ ਅਕਸਰ ਕਹਿੰਦੇ ਹੁੰਦੇ ਸੀ ਕਿ ਸਰੀਰ ਦਾ ਮਰਨਾ ਮਰਨਾ ਨਹੀਂ ਹੁੰਦਾ, ਜ਼ਮੀਰ ਦਾ ਮਰਨਾ ਮਰਨਾ ਹੁੰਦਾ। ਪਰ ਕਹਿ ਲਓ ਕਿ ਬਾਈ ਦੀਪ ਸਿੱਧੂ ਵੀ ਕਹਿੰਦਾ ਕਲਾ ਵਰਤਦੀ ਹੈ। ਆਪ ਸਭ ਨੂੰ ਪਤਾ ਹੋਏਗਾ, ਇੱਕ ਸ਼ਿਵ ਸੈਨਾ ਦਾ ਆਗੂ ਹੀ ਸ਼ਰੇਆਮ ਲਲਕਾਰਦਾ ਸੀ, ਦੋ ਪਰਸੈਂਟ ਹੈ ਮਸਲ ਕੇ ਰੱਖ ਦਿਆਂਗੇ। ਫਿਰ ਉਸ ਟਾਈਮ ਤੇ ਕਲਾ ਵਰਤੀ ਸੀ। ਫਿਰ ਇੱਕ ਸੂਬਾ ਸੀ, ਉਹ ਵੀ ਸਿੱਖਾਂ ਦਾ ਕਹਿ ਲਓ ਕਿ ਬਹੁਤ ਜ਼ਿਆਦਾ ਉਹਨੇ ਸਿੱਖੀ ਦਾ ਘਾਣ ਕੀਤਾ ਸੀ, ਨੌਜਵਾਨ ਪੀੜ੍ਹੀ ਮਾਝੇ ਦੀ ਇੱਕ ਤੇ ਕਹਿ ਲਓ ਖਤਮ ਕਰਤੀ ਸੀ। ਉਹਦਾ ਵੀ ਕਹਿ ਲਓ ਪਟਿਆਲੇ ਦੀ ਜੇਲ੍ਹ ਅੰਦਰ ਕਲਾ ਵਰਤੀ ਉਦੋਂ ਵੀ। ਤੇ ਕੱਲ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਗਿਆ। ਜਦੋਂ ਮੈਂ ਕੱਲ ਆਪਣੇ ਪਰਿਵਾਰ ਦੇ ਨਾਲ, ਆਪਣੇ ਹਰਦੀਪ ਸਿੰਘ ਭਰਾ ਦੇ ਨਾਲ, ਮਾਤਾ ਜੀ ਦੇ ਨਾਲ, ਸੰਦੀਪ ਸਿੰਘ ਦੀ ਸਿੰਘਣੀ ਦੇ ਨਾਲ, ਨਾਲ ਸੰਦੀਪ ਸਿੰਘ ਦੇ ਬੱਚੇ ਲੈ ਕੇ ਗਏ ਜੇਲ੍ਹ 'ਚ ਮੁਲਾਕਾਤ ਕਰਨ ਵਾਸਤੇ, ਪਰ ਜੇਲ੍ਹ ਦੇ ਸੁਪਰਡੈਂਟ ਨੇ ਸਾਫ਼ ਮਨਾ ਕਰਤਾ ਕਿ ਪਰਿਵਾਰ ਦੀ ਮੁਲਾਕਾਤ ਨਹੀਂ ਹੋ ਸਕਦੀ। ਅਸੀਂ ਉਹਨਾਂ ਨੂੰ ਬਥੇਰਾ ਕਿਹਾ ਕਿ ਛੋਟੇ ਛੋਟੇ ਬੱਚੇ ਆ, ਇਹਨਾਂ ਦੀ ਤੇ ਮੁਲਾਕਾਤ ਹੋਣੀ ਬਹੁਤ ਜ਼ਰੂਰੀ ਹੈ, ਇਹ ਸਾਡਾ ਰਾਈਟ ਬਣਦਾ, ਸਾਡਾ ਹੱਕ ਬਣਦਾ। ਪਰ ਸਾਨੂੰ ਕੱਲ ਫੇਰ ਅਹਿਸਾਸ ਕਰਾਇਆ ਗਿਆ ਤੁਸੀਂ ਗੁਲਾਮ ਹੋ।
ਜਿੰਨਾ ਚਿਰ ਅਸੀਂ ਇਹ ਗੁਲਾਮੀ ਤੋਂ ਬਾਹਰ ਨਹੀਂ ਆਂਦੇ, ਅਸੀਂ ਆਪਣੇ ਹੱਕ ਨਹੀਂ ਮੰਗਦੇ, ਤੇ ਕਹਿ ਲਓ ਕਿ ਸਰਕਾਰਾਂ ਦੇ ਕਦੀ ਕਿਸੇ ਦਾ ਝੰਡਾ ਚੁੱਕ ਲਿਆ, ਕਦੀ ਕਿਸੇ ਦਾ ਝੰਡਾ ਚੁੱਕ ਲਿਆ, ਤੇ ਸਾਨੂੰ ਛਿੱਤਰ ਹੀ ਮਾਰਨਗੇ ਆ। ਤੇ ਅਸੀਂ ਖਾਂਦੇ ਵੀ ਆ ਰਹੇ ਹਾਂ ਚਾਲੀ ਤੋਂ ਪੰਤਾਲੀ ਸਾਲਾਂ ਵਿੱਚ। ਪਰ ਸਾਨੂੰ ਹੁਣ ਆਪਣੀ ਆਵਾਜ਼ ਚੁੱਕਣ ਦਾ ਮੌਕਾ ਮਿਲਿਆ। ਮੈਂ ਤੇ ਸਾਰੇ ਵੀਰ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕਰਦਾ ਕਿ ਜਿੱਥੇ ਕਿਤੇ ਵੀ ਹੋਵੇ ਆਪਣੇ ਹੱਕਾਂ ਦੀ ਆਵਾਜ਼ ਜ਼ਰੂਰ ਚੁੱਕਿਆ ਕਰੋ, ਕਿਉਂਕਿ ਸਾਨੂੰ ਸਿਰਫ ਇਹ ਡਰਾਉਂਦੇ ਪਏ ਨੇ ਕਿ ਤੁਹਾਡੇ ਤੇ ਪਰਚੇ ਕਰ ਦਿਆਂਗੇ, ਤੁਹਾਨੂੰ ਹਰਾਸਮੈਂਟ ਕਰਾਂਗੇ, ਤੁਹਾਨੂੰ ਤੰਗ ਪਰੇਸ਼ਾਨ ਕਰਾਂਗੇ, ਤੁਹਾਡੇ ਕਾਰੋਬਾਰ ਖਤਮ ਕਰਾਂਗੇ। ਕਰ ਦੋ ਯਾਰ, ਤੁਸੀਂ ਸਿੱਖਾਂ ਦਾ ਕੀਤਾ ਕੀ ਜੇ ਪਹਿਲਾਂ? ਸਿੱਖਾਂ ਨਾਲ ਪਹਿਲਾਂ ਵੀ ਇੰਨੀ ਧੱਕੇਸ਼ਾਹੀ ਕਰਤੀ ਜੇ, ਜੇ ਹੁਣ ਵੀ ਕਰ ਦੋਗੇ ਤਾਂ ਕੀ ਹੋ ਜਾਏਗਾ? ਪਰ ਅਸੀਂ ਆਪਣੀ ਖਾਲਸਾ ਰਾਜ ਦੀ ਮੰਗ ਕਰਦੇ ਹਾਂ ਤੇ ਕਰਦੇ ਰਵਾਂਗੇ ਵੀ। ਇਹ ਸਾਨੂੰ ਜਿੰਨਾ ਦਬਾਣਗੇ, ਅਸੀਂ ਓਨਾ ਉੱਭਰ ਕੇ ਅੱਗੇ ਆਵਾਂਗੇ। ਬਾਕੀ ਤੁਸੀਂ ਸਾਰੇ ਸੂਝਵਾਨ ਜੇ। ਮਾਨ ਸਾਹਿਬ, ਸਿਮਰਨਜੀਤ ਸਿੰਘ ਮਾਨ ਸਾਹਿਬ ਸ਼ੁਰੂ ਤੋਂ ਹੀ ਆਪਣੀ ਲਕੀਰ ਖਿੱਚ ਕੇ ਗੱਲ ਦੇ ਉੱਪਰ ਸਟੈਂਡ ਰੱਖਿਆ, ਪਰ ਤੁਸੀਂ ਇੰਨਾ ਵੱਡਾ ਇਕੱਠ ਕਰਕੇ ਦਿਖਾਤਾ ਕਿ ਅਸੀਂ ਮਾਨ ਸਾਹਿਬ ਦੇ ਨਾਲ ਆ। ਤੇ ਜਿੰਨੇ ਵੀ ਤੁਸੀਂ ਵੀਰ ਭਰਾ ਸਾਰੇ ਇਕੱਠੇ ਹੋਏ ਹੋ, ਗਾਂਹ ਕਿਤੇ ਵੀ ਕੋਈ ਮੌਕਾ ਆਂਦਾ ਤੇ ਆਪਾਂ ਸਾਰੇ ਇਕੱਠੇ ਹੋ ਕੇ ਚੱਲਾਂਗੇ ਤੇ ਫੇਰ ਹੀ ਸਾਡੀ ਜੰਗ ਫਤਿਹ ਹੋਣੀ ਹੈ। ਜੇ ਆਪਾਂ ਵੱਖੋ ਵੱਖ ਵਖਰੇਵੇਂ ਲੈ ਕੇ ਚੱਲਾਂਗੇ, ਸਾਡੀ ਜੰਗ ਕਦੇ